ਓ ਤੇਰੇ ਨਾਲੋਂ ਵੱਧ ਸਾਨੂੰ, ਵੇ ਤੇਰੇ ਨਾਲੋਂ ਵੱਧ ਸਾਨੂੰ, ਓ ਤੇਰੇ ਨਾਲੋਂ ਵੱਧ ਸਾਨੂੰ ਕੋਈ ਵੀ ਕਰੀਬ ਨਹੀਂ ਸੀ। ਵੇ ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ। ਵੇ ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ।
ਐਂਡ ਲੱਗ ਗਈ।
ਅੰਬਰਾਂ ਤੇ ਚਾੜ੍ਹ ਸਾਡੀ ਤੂੰ ਹੱਥੀਂ ਡੋਰ ਕੱਟੇਂ ਗਾ। ਵੇ ਪਤਾ ਨਹੀਂ ਸੀ ਸਾਡੇ ਨਾਲ ਤੂੰ ਇੰਜ ਵੈਰ ਕੱਢੇਂ ਗਾ। ਵੇ ਪਰ ਤੇਰਾ ਪਿਆਰ, ਓ ਤੇਰੇ ਨਾਲੋਂ ਵੱਧ ਸਾਨੂੰ, ਵੇ ਤੇਰੇ ਨਾਲੋਂ ਵੱਧ ਸਾਨੂੰ, ਓ ਤੇਰੇ ਨਾਲੋਂ ਵੱਧ ਸਾਨੂੰ ਕੋਈ ਵੀ ਕਰੀਬ ਨਹੀਂ ਸੀ। ਵੇ ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ। ਵੇ ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ।
ਐਂਡ ਲੱਗ ਗਈ।
ਹਾਂ?
ਸਹੀ ਹੈ।